ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਮੁਕੰਮਲ ਖਾਤਮੇ ਦਾ ਸੱਦਾ ਦਿੰਦੇ ਹੋਏ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਿਧਾਨ ਸਭਾ ਹਲਕਾ ਡੇਰਾ ਨਾਨਕ ਦੇ ਪਿੰਡ ਗਊਵਾਲ, ਖੈਰਾ ਸੁਲਤਾਨ, ਗਾਜੀਨੰਗਲ ਤੇ ਜਸਦੇ ਕੀ ਗੱਜੂ ਗਾਜੀ ਵਿਖੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਪਿੰਡਾਂ ਦੀਆਂ ਰੱਖੀਆਂ ਕਮੇਟੀਆਂ ਦੇ ਨਾਲ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਨਸ਼ਿਆਂ ਦੇ ਮੁਕੰਮਲ ਖਾਤਮੇ ਦੇ ਲਈ ਲੋਕਾਂ ਤੋਂ ਪੂਰਨ ਸਹਿਯੋਗ ਦੀ ਮੰਗ ਕੀਤੀ ਹੈ।
ਜੀ, ਜਿਹੜਾ ਫੈਸਲਾ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਯੁੱਧ ਨਸ਼ਿਆਂ ਵਿਰੁੱਧ ਦੇ ਸੰਬੰਧ 'ਚ ਹੀ ਮੈਂ ਅੱਜ ਖੈਰਾ ਸੁਲਤਾਨ ਪਿੰਡ 'ਚ ਆਇਆ ਔਰ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਪਿੰਡਾਂ 'ਚ। ਲੋਕ ਇਸ ਗੱਲ ਦਾ ਫੈਸਲਾ ਕਰ ਚੁੱਕੇ ਨੇ ਕਿ ਅਸੀਂ ਪਿੰਡਾਂ 'ਚੋਂ ਨਸ਼ਾ ਮੁਕਾਉਣਾ ਹੈ। ਲੋਕਾਂ ਦੇ ਸਹਿਯੋਗ ਤੋਂ ਬਗੈਰ ਨਸ਼ਾ ਮੁੱਕਣਾ ਮੁਨਾਸਬ ਨਹੀਂ ਮੈਂ ਸਮਝਦਾ। ਲੋਕਾਂ ਦੀ ਸਾਨੂੰ ਸਹਿਯੋਗ ਦੀ ਜ਼ਰੂਰਤ ਹੈ, ਸਹਿਯੋਗ ਮੰਗ ਰਹੇ ਹਾਂ ਔਰ ਲੋਕ ਸਹਿਯੋਗ ਦੇ ਰਹੇ ਨੇ। ਤਾਂ ਸਾਨੂੰ ਪੂਰੀ ਉਮੀਦ ਹੈ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ, ਇਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗਦਾ ਬਿਲਕੁਲ ਪੰਜਾਬ ਚੋਂ ਖਤਮ ਕਰਕੇ ਤਾਂ ਫਿਰ ਉਹ ਇਹਨਾਂ ਲੋਕੀ ਜਿਹੜੇ ਅੱਜ ਵੀ ਇਹਦੇ ਤੇ ਸਿਆਸਤ ਕਰਦੇ ਨੇ, ਇਹਨਾਂ ਸਿਆਸਤਕਾਰਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਸਿਆਸਤਦਾਨ ਨੇ।
ਕੁਝ ਲੋਕਾਂ ਵੱਲੋਂ
ਇਹਨਾਂ ਨੂੰ ਇਸ ਬੰਨੇ ਸਿਆਸਤ ਨਹੀਂ ਕਰਨੀ ਚਾਹੀਦੀ, ਸਗੋਂ ਪੰਜਾਬ ਦੇ ਭਲੇ ਦੀ ਗੱਲ ਕਰਨੀ, ਸਾਹਮਣੇ ਆਉਣਾ ਚਾਹੀਦਾ। ਆ ਪਿਛਲੀ ਦਿਨੀ ਪਾਣੀਆਂ ਦਾ ਮੁੱਦਾ ਹੋਇਆ, ਰੌਲਾ ਤਾਂ ਬੜੇ ਪਾਉਂਦੇ ਸਾਰੇ ਕਿ ਅਸੀਂ ਪਾਣੀਆਂ ਦੇ ਮੁੱਦੇ ਤੇ ਉਹ ਕਰਦੇ ਆ। ਅਸਲੀਅਤ ਦਾ ਤੇ ਲੋਕਾਂ ਨੂੰ ਹੁਣ ਪਤਾ ਲੱਗਾ ਕਿ ਅਸਲੀ ਪਾਣੀਆਂ ਦਾ ਮੁੱਦਾ ਹੈ ਕੀ ਹੈ। ਅਸੀਂ ਗਏ ਆ ਦੋ ਦਿਨ, ਮੈਂ ਵੀ ਉੱਥੇ ਡੈਮ ਤੇ ਧਰਨਾ ਲਾ ਕੇ ਆਇਆ, ਵੇਖ ਕੇ ਆਏ ਆ ਕਿ ਅਸਲੀ ਮੁੱਦਾ ਕੀ ਸੀਗੀ। ਉਹਦੇ 'ਚ ਅਸਲੀ ਜਿਹੜਾ ਇਤਿਹਾਸ ਬਣਦਾ, ਜਿਹੜਾ ਚੀਜ਼ ਹੈ, ਇੱਕ ਦਿਨ ਇਤਿਹਾਸ ਬਣਨਾ ਹੈ। ਜਿਹੜਾ ਕੰਮ ਅਸੀਂ ਕਰ ਰਹੇ, ਮਤ ਸੋਚੋ ਕਿ ਇਤਿਹਾਸ ਨਹੀਂ ਬਣਨਾ, ਇਤਿਹਾਸ ਇਦਾਂ ਹੀ ਲਿਖੇ ਜਾਂਦੇ ਨੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਪਾਣੀਆਂ ਤੇ ਸਟੈਂਡ ਲਿਆ ਤੇ ਸੁਨਹਿਰੀ ਅੱਖਰਾਂ ਜਦੋਂ ਇਤਿਹਾਸ ਬਣੇਗਾ, ਸੁਨਹਿਰੀ ਅੱਖਰਾਂ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਲਿਖਿਆ ਜਾਊਗਾ, ਅਸਲੀ ਪਾਣੀਆਂ ਦਾ ਰਾਖਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੋਂ ਹੋਇਆ।
ਪਿੰਡ
ਬਿਲਕੁਲ ਸਾਰੇ ਜਿੰਨਿਆਂ ਦੀ ਉੱਥੇ ਆਈਡੀਆਂ ਬਣੀਆਂ, ਮੈਂ ਸਾਰਿਆਂ ਦਾ ਡੋਪ ਟੈਸਟ ਕਰਾ ਕੇ ਜਿਹੜੇ ਬੰਦੇ ਨੇ ਹੁਣ ਤੱਕ ਫਾਲਤੂ ਲਿਆ ਹੋਊਗਾ ਉੱਤੇ ਕਾਰਵਾਈ ਕਰਾ ਦਾਂਗਾ।
ਪਿੰਡ 'ਚ ਇੱਕ ਦੋ ਥੈਲੀਆਂ ਮਜ਼ਦੂਰਾਂ ਕੋਲ ਫੜੀਆਂ ਗਈਆਂ ਸੀ ਤੇ ਮਜੀਠੀਆ ਸਾਹਿਬ ਲਾਈਵ ਹੋਏ ਕਿ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਫੂਕ ਨਿਕਲ ਰਹੀ ਹੈ ਜੀ।
ਦੇਖੋ ਜੀ, ਅਜੇ ਉਹ ਇਹ ਚੀਜ਼ ਮੁੱਖ ਖਤਮ ਤਾਂ ਹੁੰਦੀ ਨਹੀਂ। ਜਿਹੜੇ ਲੋਕ ਇੱਕ ਧੰਦੇ 'ਚ ਲੱਗੇ ਨੇ, ਜਿੰਨਾ ਚਿਰ ਇਹਨਾਂ ਦੇ ਪੂਰਾ ਸਕੰਜਾ ਨਾ ਕੱਸਿਆ ਗਿਆ, ਜਿਹੜਾ ਲੋਕਾਂ ਨੂੰ ਆਦਤਾਂ ਮਾੜੀਆਂ ਪਈਆਂ, ਇਹਨਾਂ ਨੂੰ ਛਡਾਉਣੀਆਂ ਕੋਈ ਸੌਖਾ ਕੰਮ ਨਹੀਂ। ਠੀਕ ਹੈ, ਲੱਗੇ ਆ, ਸਾਨੂੰ ਪੂਰਾ ਯਕੀਨ ਆ ਪ੍ਰਮਾਤਮਾ।